5 ਮਰਲੇ ਜ਼ਮੀਨ ਪਿੱਛੇ ਚਲੀਆਂ ਗੋਲੀਆਂ ਦੇਖੋ ਕਿਵੇਂ ਚਾਚੇ ਤਾਇ ਦੇ ਮੁੰਡੇ ਬਣੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਕੈਮਰੇ ਚ ਕੈਦ ਹੋ ਗਈ ਸਾਰੀ ਜੰਗ ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ ਤੇ ਕਰੋ ਵਾਤੋਵਾਦ ਸ਼ੇਅਰ ਲੋਕੋ ਹੋ ਜਾਵੋ ਸਾਵਧਾਨ ਇਹ ਬੇਹਦ ਮੰਦ ਭਾਗੀ ਸ਼ਰਮਸ਼ਰ ਕਰਦੀ ਘਟਨਾ ਸਾਹਮਣੇ ਆਈ ਜਿੱਥੇ ਜ਼ਮੀਨ ਦੇ ਟੁਕੜੇ ਪਿੱਛੇ ਭਰਾ ਹੀ ਆਪਣੇ ਭਰਾ ਦਾ ਵੈਰੀ ਬਣ ਜਾਂਦਾ ਹਾਲਾਂਕਿ ਆਏ ਦਿਨ ਅਜਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਜਿੱਥੇ ਜ਼ਮੀਨੀ ਵਿਵਾਦ ਪਿੱਛੇ ਇੱਕ ਦੂਜੇ ਨੂੰ ਭਰਾ ਭਰਾ ਨੂੰ ਮਾਰਦਾ ਤੇ ਕਈ ਵਾਰ ਪੁੱਤ ਆਪਣੇ ਪਿਤਾ ਨੂੰ ਮਾਰ ਦਿੰਦਾ ਤਾਂ ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਵਾਰ ਫਿਰ ਜ਼ਮੀਨ ਨੂੰ ਲੈ ਕੇ ਵਿਵਾਦ ਹੁੰਦਾ ਪਰਿਵਾਰਿਕ ਮੈਂਬਰ ਆਪਸ ਦੇ ਵਿਚਕਾਰ ਦੋ ਟੀਰਾ ਬਣ ਕੇ ਇੱਕ ਦੂਜੇ ਨੂੰ ਟੱਕਰ ਦੇ ਕੇ ਅਜਿਹੇ ਹਾਲਾਤ ਬਣਾ ਦਿੰਦੇ ਨੇ ਕਿਵੇਂ ਵਾਪਰੀ ਇਹ ਪੂਰੀ ਘਟਨਾ ਤੁਸੀਂ ਵੀ ਸੁਣੋ ਇਹ ਪ੍ਰੋਪਰਟੀ ਡਿਸਪਿਊਟ ਸੀ ਆਸ ਵਿੱਚ ਚਾਚੇ ਦਾ ਪੁੱਤ ਭਰਾ ਸੀ ਇਹ ਇਹਨਾਂ ਦਾ ਪ੍ਰੋਪਰਟੀ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਹੋ ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਿ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਗੋਲੀ ਕਿਤੇ ਜੀ ਗੋਲੀ ਇੱਕ ਦੇ ਵੱਜੀ ਆ ਗੋਲੀ ਇੱਕ ਦੇ ਵੱਜੀ ਇੱਕ ਦੇ ਸਿਰ ਤੇ ਵਿੱਚ ਸੱਟ ਓ ਕੋਈ ਬਾਹਰੋਂ ਗੁਰੂ ਰੋਲਾ ਪਿਆ ਕੀ ਬਾਹਰੋਂ ਮੁੰਡੇ ਉਹ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜੇ ਕੀ ਅਸੀਂ ਜਿਸ ਤਰ੍ਹਾਂ ਵੀਡੀਓ ਵੇਖੀ ਉਹਦੇ ਆਥਰ ਵੀ ਲੱਭ ਰਹੇ ਵੀ ਤੇ ਤਰ ਹਿਹਾੜ ਫੜੇ ਆਗੇ ਉਹ ਅੱਜ ਦੇਖ ਰਹੇ ਆ ਅਸੀਂ ਅੱਜ ਇਨਵੈਸਟੀਗੇਟ ਕਰ ਰਹੇ ਆ ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਜ਼ਖਮੀ ਉਹ ਕੀ ਕੀ ਨਾਮ ਪਤਾ ਵੀ ਇੱਕ ਦਾ ਨਾਮ ਹੈ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ ਉਹਦੇ ਗੋਲੀ ਵੱਜੀ ਤੇ ਦੂਸਰਾ ਜਿਸ ਦਾ ਕਿ ਪੰਚਾਇਤ ਸਰਜੀਤ ਸਿੰਘ ਪੰਚਾਇਤ ਨੰਬਰ ਹੈ ਕੋਈ ਹਾਂਜੀ ਇੱਕ ਇੱਕ ਪੰਚਾਇਤ ਨੰਬਰ ਸਰਜੀਤ ਸਿੰਘ ਇੱਕ ਪੰਚਾਇਤ ਨੰਬਰ ਹੈ ਮੌਜੂ ਇਹ ਜਖਮੀ ਆ ਜੀ ਇਹ ਜਖਮੀ ਉਹਦੇ ਸਿਰ 'ਚ ਸੱਟ ਆ ਇਹ ਤਾਂ ਡਾ ਮੇਰਾ ਨਾਮ ਸੰਦੀਪ ਕੌਰ ਤੁਹਾਡਾ ਕੋਣ ਜਖਮੀ ਹੈ ਕਿਹੜੀ ਗੱਲ ਝਗੜਾ ਆਇਆ ਹੈ ਮੇਰੇ ਹਸਬੰਦ ਨੇ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਆ ਤੇ ਮੇਰੇ ਵੀ ਆਪ ਕੋ ਸਿਰ 'ਚ ਡੇਟ ਮਾਰਤੀ ਉਹ ਕੁੜੀ ਨੇ ਕੁੜੀ ਨੇ ਕਿਹੜੀ ਗੱਲ ਹੋਇਆ ਇਹ ਪਤਾਂ ਤੋਂ ਦਾ ਝਗੜਾ ਜੀ ਹਾਂ ਜੀ ਤੇ ਅਸੀਂ ਹੁਣ ਘਰ ਸਾਨੂੰ ਕੀ ਪਤਾ ਥਾਵਾ ਕੀ ਹਸਾਬ ਕਿਤਾਬ ਕੀ ਨਹੀਂ ਇਹਨਾਂ ਦਾ ਤੇ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਆ ਤੇ ਮੇਰੇ ਵੀ ਹਟ ਮਾਰ ਤੇ ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸੱ ਜਦੋਂ ਮੈਂ ਬਰੇ ਕੋਣ ਹਾਂ ਜੀ ਮੈਂ ਮੈਂ ਮੇਰੇ ਹਸਬੰਦ ਨੇ ਹਾਂ ਨਹੀਂ ਮੈਂ ਕੋ ਕੀ ਨੇ ਹੋ ਮੈਂ ਮੈਂਬਰ ਨੇ ਹਾਂ ਜੀ ਪੰਚਾਇਤ ਮੈਂਬਰ ਹਾਂ ਜੀ ਪੰਚਾਇਤ ਮੈਂਬਰ ਉਹਨੇ ਤੇ ਸਿਰ ਤੇ ਸਿੱਧੇ ਦਾਤਰ ਵਜੇ ਸਿੱਧੇ ਦਾਤਰ ਮਾਰੇ ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹਲੇ ਵੀ ਪਰਨੇ ਝਗੜਾ ਹੋਵੇ ਕਿਹੜੀ ਗੱਲੋਂ ਮਾਂ ਭਲਾ ਥਾਂ ਤੋਂ ਦਾ ਕੋਈ ਝਗੜਾ ਸਾਨੂੰ ਤੇ ਪਤਾ ਨਹੀਂ ਜੋ ਥਾਂ ਤੋਂ ਦਾ ਕੀ ਸਾਹਤਾ ਕੀ ਹਾਂ ਜੀ ਦਾ ਸੰਦੀਪ ਕੋੜ ਮੈਂ ਮੇਰੇ ਭਰਾਵਾ ਚਾਚੇ ਦੇ ਮੁਰੇ ਤੇ ਮੇਰਾ ਭਰਾ ਹੀ ਆਪਣੇ ਇਹ ਸਪਰਿਵਾਰ ਇਹਦੇ ਧੱਕੇ ਨਾਲ ਜਿਹੜਾ ਮੇਰਾ ਭਰਾਵਾ ਨਾ ਨਿਕਾ ਸਰਜੀਤ ਉਹ ਵੀ ਸਾਡੇ ਵਿੱਚ ਹੋਈਆਂ ਨਾਲ ਕਾਕੂ ਆ ਉਹ ਤਾਏ ਦਾ ਮੂੜਾ ਵਾ ਤੇ ਉਹਨਾਂ ਨੇ ਧੱਕੇ ਨਾਲ ਥਾਂ ਵੰਡਣ ਦੀ ਕੋਸ਼ਿਸ਼ ਕਰਦੇ ਸੀ ਪੰਜ ਪੰਜ ਬਾਰੋਂ ਬੱਦੇ ਲੈਂਦੇ ਸੀ ਉਹਨਾਂ ਨੇ ਤੇ ਅਸੀਂ ਬਤੇਰਾ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਹ ਹੋ ਗਿਆ ਵੀ ਤੁਸੀਂ ਐਂਦਾ ਨਾ ਕਰੋ ਉਹਨਾਂ ਨੇ ਅਸਲਾ ਵੀ ਲਿਆਂਦਾ ਪੰਜ ਸੇਵ ਫਿਆਲ ਕੀਤਾ ਇੱਕ ਫਿਆਲ ਵੱਜਾ ਵੀਰ ਮੇਰੇ ਦੇ ਉਹਦੇ ਗੋਲੀ ਵੱਜੀ ਆ ਕੀ ਨਾ ਉਦਾ ਮਨਦੀਪ ਸਿੰਘ ਕਿੰਨੇ ਮਰਲੇ ਜਗ੍ਹਾ ਤੇ ਪੰਜ ਲੜਾਈ ਆ ਪੰਜੀ ਪੰਜੀ ਗਜਾਣੇ ਹੁਣੇ ਆ ਲੜਾਈ ਕਿੰਨੇ ਮਰਲੇ ਜਗ੍ਹਾ ਨੂੰ ਜਗ੍ਹਾ ਕਿੰਨੀ ਆ ਪੰਜ ਮਰਲੇ ਆ ਜੀ ਹਾਂ ਪੰਜ ਮਰਲੇ ਆ ਦੋ ਆਪਸੇ ਭਰਾੜੇ ਸਿੱਕਿਆ ਹਾਂਜੀ ਸਿੱਕਿਆ ਭਰਾੜੇ ਦੋ ਹਾਂਜੀ ਹਾਂਜੀ ਚਾਚੇ ਤਾਏ ਦੇ ਮੁੜੇ ਅਸੀਂ ਵੀ ਪਰਿਵਾਰਾ ਹੀ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਸਾਡਾ ਆਪਾਂ ਇਹ ਜੀ ਇਹ ਨਿਬੇਰ ਲਾਂਗੇ ਪਰ ਉਹਨੇ ਹੱਲੇ ਦੇ ਬੰਦੇ ਸੱਦੇ ਕਹਿੰਦਾ ਮੈਂ ਪੰਜਾਇਦ ਮੈਂਬਰ ਵਾਂ ਮੈਂ ਜੋ ਮਰਜੀ ਕਰ ਸਕਣਾ ਵਾਂ ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦੱਤਰ ਮਾਰਿਆ ਤੇ ਸ਼ੁਰੂ ਹੋਇਆ ਕੰਮ ਕਿਨੇ ਫਟੜੇ ਪੈ ਚੁੱਕੇ ਨੇ ਅੰਜੀ ਜੀ ਚ 5 6 ਜਾਣੇ ਆ ਇੱਕ ਦੇ ਚਾਚੇ ਦੇ ਮੁੜੇ ਦੇ ਵੀ ਹਰੇ ਵੱਜਾ ਵਾ ਕਿੰਨੇ ਦੇ ਮੁੜੇ ਹਾਂਜੀ ਗੋਲੀ ਇੱਕੋ ਦੇ ਜੀ ਵੱਜੀ ਆ ਤੇ 5 6 ਜਾਣੇ ਆ ਫੱਟੜ ਹੋਏ ਆ ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 520 ਜਾਣੇ ਗੋਲੀ ਕਿਸੇ ਵੱਜੀ ਦੇ ਗੋਲੀ ਉਹਦੇ ਜੀ ਇੱਦਾਂ ਦੇ ਪਾਸੇ ਸਾਤੀ ਦੇ ਵਿੱਚ ਇੱਧਰ ਦੇ ਪਾਸੇ ਹਾਂਜੀ ਉਹ ਬਾਰੋ ਬਹਾਨੇ ਦੇ ਬੰਦਾ ਸਦਿਆ ਸੀ ਤੇ ਬਾਕੀ ਉਹਨੇ ਮੇਰੇ ਦੇ ਵੀ ਗੋਲੀ ਚਲਾਉਣ ਲਗਾ ਸੀ ਥਾ ਮੈਨੂੰ ਮੇਰੇ ਭਰਾਣਿਆਂ ਉਠਾਉਣ ਨੂੰ ਕਰਤਾ ਮੈਨੂੰ ਤੇ ਫਿਰ ਜਿਹੜਾ ਪੜੇ ਨੂੰ ਲੰਗ ਗਿਆ ਉਤੋਂ ਦੀ ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇੜਾ ਡੇਨ ਵਜਾ ਉਹ ਮੇਰੇ ਪੜਾ ਦੇ ਮਾਰਨਗਾ ਤੇ ਉਹ ਪਤਾ ਨਹੀਂ ਕਿ ਚੱਲਿਆ ਗਿਆ ਤੇ ਉਹ ਪਤਾ ਨੂੰ ਨਾ ਗਿਆ ਵੀ ਮੇਰਾ ਨਾਮ ਸੰਦੀਪ ਗੌਰ ਜੀ ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਦਾ ਮਸਲਾ ਆਪਾਂ ਨਵੇਰ ਲੈਣੇ ਬੈਠ ਕੇ ਤੇ ਆਪਾਂ ਥਾਂ ਦੇਣ ਵੀ ਦੇ ਆ ਤੂੰ ਇਥੋਂ ਲੈ ਲੋ ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਫਿਰਂ ਦੇ ਜੇ ਕੋਈ ਰਿਸ਼ਤੇਦਾਰ ਖਦੇਈ ਤਾਏ ਦੇ ਹਤੀ ਮੁੰਡੇ ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸਰਜੀਤ ਸਿੰਘ ਤੇ ਕਾਕੂ ਕਾਕੂ ਦੀ ਘਰ ਦੀ ਤੇ ਸੰਦੀਪ surjit ਦੀ ਘਰ ਦੀ ਇਹ ਸਾਨੂੰ ਸਾਰੇ ਦਾਤ ਲੈ ਕੇ ਮਾਰਨ ਪੈਗੇ ਬਾਹਰੋਂ ਬੰਦੇ 24 25 ਬੰਦੇ ਸੱਦੇ ਬਾਹਰੋਂ ਨਾਲ ਉਹਨਾਂ ਕੋ ਅਸਲਾ ਹੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ ਹਾਂਜੀ ਤੇ ਬਾਹਰ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ ਇਸੇ ਕਪੜਾ ਦਾ ਸਾਰਾ ਹਾਂਜੀ ਕਿੰਨੇ ਬੰਦੇ ਫਟਰੇ ਜਨਾਨੀਆਂ ਦੇ ਬੰਦੇ ਕਿੰਨੇ ਫਟਰੇ ਪੈ ਚਾਰ ਪੰਜ ਹੋ ਗਏ ਜੀ ਬਹੁਤ ਬੁਰਾ ਹਾਲ ਜੀ ਹਾਨੂੰ ਇਨਸਾਫ ਚਾਹੀਦਾ ਵਾ